ਆਹ ਇਮਾਰਤ ਤੁਸੀਂ ਵੇਖ ਸਕਦੇ ਹੋ ਕਿ ਇਹ ਇਮਾਰਤ ਜਿਹੜੀ ਆ ਪਟਵਾਰੀਆਂ ਦੀ ਆ ਔਰ ਕਿੰਨੇ ਦਫ਼ਤਰਾਂ ਨੂੰ ਤਾਲੇ ਲੱਗੇ ਹੋਏ ਆ। ਤੁਹਾਨੂੰ ਤਾਲਿਆਂ ਦੀ ਗਿਣਤੀ ਕਰਾਉਨੇ ਆ। ਔਰ ਪਟਵਾਰੀਆਂ ਦੇ ਦਫ਼ਤਰ ਨੇ, ਜਦੋਂ ਤਾਲੇ ਲੱਗੇ ਹੋਣ ਤਾਂ ਹਰ ਕੋਈ ਵੇਖ ਕੇ ਗੇੜਾ ਮਾਰ ਕੇ ਚਲਿਆ ਜਾਂਦਾ ਕਿ ਪਟਵਾਰੀ ਸਾਹਿਬ ਦੇ ਤਾਲਾ ਲੱਗਾ ਹੋਇਆ। ਔਰ ਕਿੰਨੇ ਤਾਲੇ ਲੱਗੇ ਨੇ, ਕਿੰਨੇ ਦਫ਼ਤਰ ਖੁੱਲੇ ਨੇ, ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਈਏ ਔਰ ਦੱਸ ਦਈਏ ਕਿ ਇਹਨਾਂ ਦੇ ਵਿੱਚ ਇੱਕ ਉਹ ਤਾਲਾ ਆ, ਜੋ ਤਾਲਾ ਤੁਸੀਂ ਵੇਖ ਰਹੇ ਹੋ, ਇਹ ਬਹੁਤ ਹੀ ਕੀਮਤੀ ਤਾਲਾ ਹੈ। ਔਰ ਜੇ ਪਟਵਾਰੀ ਇੱਥੇ ਨਹੀਂ ਹੈ ਤਾਂ ਇਸ ਤਾਲੇ ਦੀ ਜ਼ਰੂਰਤ ਹਰ ਬੰਦੇ ਨੂੰ ਪੈ ਸਕਦੀ ਹੈ। ਔਰ ਜਿਸ ਜਗ੍ਹਾ ਤੇ ਇਹ ਤਾਲਾ ਲੱਗਾ ਔਰ ਇਹ ਤਾਲਾ ਜਿਹੜਾ ਬਹੁਤ ਜ਼ਰੂਰੀ ਆ, ਹਰ ਬੰਦੇ ਵਾਸਤੇ ਜ਼ਰੂਰੀ ਆ, ਚਾਹੇ ਉਹ ਪਟਵਾਰੀ ਹੋਵੇ ਜਾਂ ਕੋਈ ਹੋਰ ਵਸਨੀਕ ਹੋਵੇ ਜਾਂ ਕੋਈ ਕੰਮ ਕਰਾਉਣ ਆਇਆ ਹੋਵੇ ਜਾਂ ਕੋਈ ਅਫਸਰ ਹੋਵੇ, ਹਰ ਵਾਸਤੇ ਇਹ ਤਾਲਾ ਜ਼ਰੂਰੀ ਆ। ਲੇਕਿਨ ਇਹ ਤਾਲਾ ਲੰਬੇ ਸਮੇਂ ਤੋਂ ਲੱਗਾ ਹੋਇਆ। ਔਰ ਦੱਸ ਦਈਏ ਕਿ ਅਸੀਂ ਪਟਵਾਰਖਾਨਾ ਗੁਰਦਾਸਪੁਰ ਦੇ ਵਿੱਚ ਖੜੇ ਆ ਔਰ ਇਸ ਪਟਵਾਰਖਾਨੇ ਦੇ ਵਿੱਚ ਕਿੰਨੇ ਦਫ਼ਤਰਾਂ ਨੂੰ ਤਾਲੇ ਲੱਗੇ ਹੋਏ ਆ, ਤੁਸੀਂ ਇਹ ਪਹਿਲੇ ਧਿਆਨ ਮਾਰੋ ਕਿ ਕਿੰਨੇ ਦਫ਼ਤਰਾਂ ਨੂੰ ਤਾਲੇ ਲੱਗੇ ਆ ਔਰ ਕਿੰਨੇ ਦਫ਼ਤਰ ਖੁੱਲੇ ਆ। ਹੁਣ ਜੇ ਦਫ਼ਤਰਾਂ ਦੀ ਗੱਲ ਕਰੀਏ ਤਾਂ ਉਹ ਦਫ਼ਤਰ ਖੁੱਲੇ ਨੇ ਜਿਹਨਾਂ ਵਿੱਚ ਪਟਵਾਰੀਆਂ ਦਾ ਹੋਰ ਰੁਝੇਵਾਂ ਨਹੀਂ, ਅੱਜ ਦਫ਼ਤਰ ਵਿੱਚ ਹੀ ਰੁਝੇਵਾਂ ਉਹਨਾਂ ਨੇ ਖੋਲੇ ਹੋਏ ਨੇ। ਔਰ ਬਹੁਤ ਸਾਰੇ ਪਟਵਾਰੀ ਕੋਰਟਾਂ ਵਿੱਚ ਵੀ ਗਏ ਹੋਣਗੇ, ਬਹੁਤ ਸਾਰੇ ਪਟਵਾਰੀ ਦਫ਼ਤਰਾਂ ਹੋਰਾਂ ਦੇ ਵਿੱਚ ਵੀ ਗਏ ਹੋਣਗੇ, ਬਹੁਤ ਸਾਰੇ ਪਟਵਾਰੀ ਨਿਸ਼ਾਨਦੇਹੀਆਂ ਤੇ ਗਏ ਹੋਣਗੇ, ਬਹੁਤ ਸਾਰੇ ਪਟਵਾਰੀ ਅਲੱਗ-ਅਲੱਗ ਕੰਮਾਂ ਤੇ ਡਿਊਟੀ ਤੇ ਗਏ ਹੋਣਗੇ, ਕਿਉਂਕਿ ਫੀਲਡ ਵਿੱਚ ਵੀ ਇਹਨਾਂ ਨੂੰ ਜਾਣਾ ਹੀ ਪੈਂਦਾ, ਜਿਸ ਕਰਕੇ ਇਹਨਾਂ ਦੀ ਮਜਬੂਰੀ ਹੈ ਕਿ ਇਹਨਾਂ ਨੇ ਤਾਲਾ ਲਗਾ ਕੇ ਜਾਣਾ, ਕਿਉਂਕਿ ਆਮ ਲੋਕਾਂ ਦਾ ਤੇ ਸਰਕਾਰ ਦਾ ਰਿਕਾਰਡ ਇਹਨਾਂ ਦੇ ਅੰਦਰ ਹੁੰਦਾ। ਹੁਣ ਜਦੋਂ ਇਹ ਤਾਲੇ ਲੱਗੇ ਹੁੰਦੇ ਆ ਤੇ ਹਰ ਕੋਈ ਵੇਖ ਕੇ ਹੈਰਾਨ ਹੁੰਦਾ ਕਿ ਇੰਨੇ ਦਫ਼ਤਰ ਹੈ ਤੇ ਇੰਨੇ ਹੀ ਤਾਲੇ ਲੱਗ ਗਏ ਤਾਂ ਕੰਮ ਕਿੱਥੋਂ ਕਰਵਾਉਣਾ। ਫਿਰ ਅਸੀਂ ਦੱਸ ਦਈਏ ਕਿ ਬਹੁਤ ਸਾਰੇ ਉਹ ਪਟਵਾਰੀ ਨੇ ਜੋ ਅੱਜ ਵੀ ਦਫ਼ਤਰ ਖੁੱਲਿਆਂ ਦੇ ਵਿੱਚ ਖੋਲ ਕੇ ਬੈਠੇ ਹੋਏ ਨੇ ਔਰ ਬਹੁਤ ਸਾਰੇ ਪਟਵਾਰੀ ਬਾਹਰ ਅੰਦਰ ਆਪਣੇ ਰੁਝੇਵਿਆਂ ਵਿੱਚ ਗਏ ਹੋਏ ਨੇ। ਜਿਵੇਂ ਆਹ ਦਫ਼ਤਰ ਖੁੱਲਾ ਔਰ ਅੱਗੇ ਵੀ ਦੱਸ ਦਈਏ ਇੱਕ ਦਫ਼ਤਰ ਹੋਰ ਖੁੱਲਾ, ਇੱਕ ਦਫ਼ਤਰ ਹੇਠਾਂ ਵੀ ਖੁੱਲਾ ਸੀ। ਔਰ ਤਾਲੇ ਕਿੰਨੇ ਦਫ਼ਤਰਾਂ ਨੂੰ ਲੱਗੇ ਨੇ। ਔਰ ਜਾਣਕਾਰੀ ਦੱਸ ਦਈਏ ਕਿ ਬਹੁਤ ਸਾਰੇ ਪਟਵਾਰੀ ਜਿਹੜੇ ਆ ਆਪਣੇ ਦਫ਼ਤਰਾਂ 'ਚ ਨੇ ਔਰ ਜ਼ਿਆਦਾਤਰ ਤਾਲੇ ਲੱਗੇ ਨੇ ਜੋ ਪਟਵਾਰੀ ਬਾਹਰ ਗਏ ਨੇ। ਔਰ ਆਹ ਤਾਲਾ ਜੋ ਕੀਮਤੀ ਤਾਲਾ, ਇਹ ਕਿਉਂ ਲੱਗਾ, ਇਹਦੇ ਬਾਰੇ ਜਾਣਕਾਰੀ ਦੇ ਦਈਏ ਕਿ ਇਹ ਤਾਲਾ ਕਿਸ ਕਮਰੇ ਦਾ ਕਿਉਂ ਲੱਗਾ ਹੋਇਆ। ਇਹ ਦੱਸ ਦਈਏ ਕਿ ਬਾਥਰੂਮ ਦਾ ਤਾਲਾ ਹੈ, ਇਹ ਲੰਬੇ ਸਮੇਂ ਤੋਂ ਲੱਗਾ ਹੋਇਆ। ਬਾਥਰੂਮ ਪਟਵਾਰਖਾਨੇ ਦੇ ਬੰਦ ਕੀਤੇ ਹੋਏ ਨੇ ਔਰ ਇਹ ਪਟਵਾਰੀ ਸਾਹਿਬ ਬੈਠੇ ਆਪਣੀ ਡਿਊਟੀ ਨਿਭਾ ਰਹੇ ਆ। ਔਰ ਇਹ ਜੋ ਬਾਥਰੂਮ ਦਾ ਤਾਲਾ ਹੈ, ਇਹ ਕਿਉਂ ਲੱਗਾ? ਕੀ ਬਾਥਰੂਮ ਕਿਸੇ ਨੇ ਨਹੀਂ ਜਾਣਾ? ਪਟਵਾਰੀਆਂ ਨੇ ਵੀ ਬਾਥਰੂਮ ਜਾਣਾ, ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਫਿਰ ਕਈ ਵਾਰ ਜ਼ਰੂਰਤ ਪੈ ਜਾਂਦੀ ਆ ਬਜ਼ੁਰਗਾਂ ਨੂੰ, ਜਿਵੇਂ ਸ਼ੂਗਰ ਵਗੈਰਾ ਦੀਆਂ ਬਿਮਾਰੀਆਂ ਕਰਕੇ ਬਹੁਤ ਸਾਰੇ ਮਰੀਜ਼ਾਂ ਨੂੰ ਇਹ ਬਿਮਾਰੀਆਂ ਹੋਣ ਕਰਕੇ ਬਾਥਰੂਮ ਜਾਣਾ ਪੈਂਦਾ, ਬਾਰ-ਬਾਰ ਜਾਣਾ ਪੈਂਦਾ। ਲੇਕਿਨ ਬਾਥਰੂਮ ਦੇ ਤਾਲੇ ਹੀ ਲੱਗੇ ਹੋਣ ਤਾਂ ਉਹ ਕਿੱਥੇ ਜਾਣਗੇ ਜਦ ਸ਼ਹਿਰ ਦੇ ਵਿੱਚ ਪਟਵਾਰਖਾਨਾ ਹੋਵੇ? ਇਹ ਕੋਈ ਖੇਤਾਂ ਦੇ ਵਿੱਚ ਤਾਂ ਹੈ ਨਹੀਂ ਕਿ ਤੁਸੀਂ ਖੇਤਾਂ ਵਿੱਚ ਚਲੇ ਜਾਓ, ਗੰਨੇ ਦੇ ਕਮਾਦ ਵਿੱਚ ਚਲੇ ਜਾਓ, ਬਾਥਰੂਮ ਕਰਕੇ ਆ ਜਾਓ।
ਹੁਣ ਤੁਹਾਨੂੰ ਦੱਸ ਦਈਏ ਕਿ ਇਹ ਤਾਲਾ ਕਿਉਂ ਹੈ। ਬਾਕੀ ਤਾਂ ਪਟਵਾਰੀਆਂ ਦਾ ਸਾਨੂੰ ਹੋ ਸਕਦਾ ਕਿ ਪਟਵਾਰੀ ਹੋਰ ਕੰਮ ਤੇ ਕਿਤੇ ਗਏ ਆ, ਬਿਲਡਿੰਗ ਵਿੱਚ ਗਏ ਆ, ਤਹਿਸੀਲਦਾਰ ਸਾਹਿਬ ਦੇ ਕੋਲ ਗਏ ਆ, ਕੋਰਟ 'ਚ ਗਏ ਆ, ਉਹਨਾਂ ਦਾ ਤਾਲੇ ਲਗਾਉਣੇ ਸੀ। ਲੇਕਿਨ ਆਹ ਤਾਲਾ ਕਿਉਂ ਲਗਾਇਆ ਜਿੱਥੋਂ ਲੋਕ ਮੁੜ ਕੇ ਜਾ ਰਹੇ ਆ? ਜੇ ਕਿਸੇ ਨੇ ਬਾਥਰੂਮ ਜਾਣਾ ਤਾਂ ਉਹ ਕਿੱਥੇ ਜਾਵੇਗਾ? ਤੁਸੀਂ ਇਮਾਰਤ ਦੀਆਂ ਫੋਟੋਆਂ ਤਾਂ ਵੇਖ ਰਹੇ ਹੋ। ਇਮਾਰਤ ਇਹ ਪਟਵਾਰਖਾਨਾ ਕੋਈ ਇਸ ਤੋਂ ਲੁਕਿਆ ਨਹੀਂ, ਸਾਰਿਆਂ ਨੂੰ ਪਤਾ ਕਿ ਇਹ ਪਟਵਾਰਖਾਨਾ ਗੁਰਦਾਸਪੁਰ ਦਾ ਹੈ ਔਰ ਬਹੁਤ ਸਾਰੇ ਪਟਵਾਰੀ ਇੱਥੇ ਬਹਿੰਦੇ ਆ। ਤਾਂ ਪਟਵਾਰੀਆਂ ਦੇ ਦਫ਼ਤਰਾਂ ਨੂੰ ਤਾਲੇ ਤਾਂ ਤੁਸੀਂ ਅਕਸਰ ਹੀ ਵੇਖਦੇ ਹੋ, ਹੁਣ ਵੀ ਲੱਗੇ ਹੋਏ ਆ, ਕਿਉਂਕਿ ਪਟਵਾਰੀਆਂ ਦੇ ਬਾਹਰ ਜਿਵੇਂ ਵੀ ਹੁੰਦੇ ਆ, ਪਟਵਾਰੀਆਂ ਨੇ ਲੋਕਾਂ ਦੇ ਕੰਮਕਾਜ ਵਾਸਤੇ ਕਈ ਵਾਰੀ ਫਰਦ ਸੈਂਟਰ ਵੀ ਜਾਣਾ ਹੁੰਦਾ, ਕਈ ਵਾਰੀ ਆਪਣੇ ਰਿਕਾਰਡ ਦੇ ਮੁਤਾਬਕ ਤਹਿਸੀਲਦਾਰ ਸਾਹਿਬ ਦੇ ਕੋਲ ਵੀ ਜਾਣਾ ਹੈ, ਕੋਰਟਾਂ ਵਿੱਚ ਵੀ ਜਾਣਾ। ਹੁਣ ਇਹ ਤਾਲੇ ਦੀ ਗੱਲ ਕਰੀਏ ਵੀ ਇਹ ਕਿਉਂ ਬੰਦ ਹੈ, ਇਹਦੇ ਮੁਲਾਜ਼ਮਾਂ ਨੇ ਕਿੱਥੇ ਜਾਣ ਜਿਨ੍ਹਾਂ ਦੀ ਇਹਨੂੰ- ਇਹਦੀ ਜ਼ਰੂਰਤ ਹੈ, ਜਿਨ੍ਹਾਂ ਨੂੰ ਜਿਹਨਾਂ ਲੋਕਾਂ ਨੂੰ ਇਹਦੀ ਜ਼ਰੂਰਤ ਹੈ, ਆਮ ਜਨਤਾ ਨੂੰ ਜ਼ਰੂਰਤ ਹੈ। ਸਰਕਾਰ ਬਦਲਾਅ ਵਾਲੀ ਸਰਕਾਰ ਦੱਸਦੀ ਏ, ਕਿਤੇ ਉਹਦਾ ਤਾਲਾ ਤਾਂ ਨਹੀਂ ਲੱਗਾ ਏ, ਉਸਨੇ ਤਾਂ ਨਹੀਂ ਲਗਾਇਆ ਤਾਲਾ। ਹੁਣ ਬਹੁਤ ਸਾਰੀਆਂ ਸਰਕਾਰਾਂ ਆਈਆਂ, ਹੋ ਸਕਦਾ ਇਹ ਪਿਛਲੇ ਸਮੇਂ ਤੋਂ ਲੱਗਾ ਹੋਵੇ। ਉਹ ਜਦੋਂ ਕਿਸੇ ਨੂੰ ਪੁੱਛੀਦਾ, ਕਹਿੰਦੇ ਜੀ ਤਾਲਾ ਬੰਦ ਹੈ। ਹੁਣ ਦੱਸ ਦਈਏ ਕਿ ਕੋਲ ਨਜ਼ਦੀਕ ਇੱਕ ਆਰਟੀਓ ਦਫ਼ਤਰ ਹੈ, ਉਸ ਦੇ ਵਿੱਚ ਪਟਵਾਰੀ ਵਿਚਾਰੇ ਬਾਥਰੂਮ ਜਾਂਦੇ ਆ। ਜੇ ਕੋਈ ਹੋਰ ਵੀ ਆਉਂਦਾ ਤੇ ਉਹਨੂੰ ਵੀ ਕਹਿ ਦਿੰਦੇ ਆ ਕਿ ਅਸੀਂ ਤੇ ਭਾਜੀ ਇੱਥੇ ਜਾਂਦੇ ਨਹੀਂ, ਅਸੀਂ ਤਾਂ ਉਹ ਆਰਟੀਓ ਦਫ਼ਤਰ ਵਾਲੇ ਬਾਥਰੂਮ 'ਚ ਜਾਈਦਾ। ਮਜਬੂਰੀ ਕੀ ਹੈ? ਸਰਕਾਰਾਂ ਕੀ ਦੇਣ ਦੇ ਰਹੀਆਂ? ਕਹਿੰਦੇ ਸੀ ਬਦਲਾਅ ਆ ਗਿਆ, ਬਦਲਾਅ ਦੇ ਵਿੱਚ ਆ ਗਿਆ। ਬਦਲਾਅ ਤਾਂ ਬਸ ਦੋ ਹੀ ਵੇਖਣ ਨੂੰ ਮਿਲਿਆ, ਇੱਕ ਲੋਕਾਂ ਦੀਆਂ ਕਲੋਨੀਆਂ ਢਾਉਣੀਆਂ ਤੇ ਕੰਮ ਬੰਦ ਹੋ ਗਏ, ਲੋਕਾਂ ਦੇ ਕਾਰੋਬਾਰ ਬੰਦ ਹੋ ਗਏ। ਤਾਂ ਦੂਜਾ ਬਦਲਾਅ ਵੇਖਿਆ ਜਿਹੜਾ ਅਮਰੀਕਾ ਦੇ ਵਿੱਚੋਂ ਡਿਪੋਰਟ ਕਰਕੇ ਨੌਜਵਾਨਾਂ ਨੂੰ ਬਾਹਰ ਭੇਜਿਆ ਜਾ ਰਿਹਾ। ਔਰ ਭਗਵੰਤ ਮਾਨ ਸਾਹਿਬ ਜੀ ਦੇ ਬੱਤੀ ਦੇ ਬੱਤੀ ਦੰਦਾਂ ਦੀ ਜਿਹੜੀ ਆ ਜ਼ੁਬਾਨ ਆ, ਉਹ ਸੁਲੱਖਣੀ ਹੋ ਰਹੀ ਆ। ਕਹਿੰਦੇ ਸੀ ਕਿ ਮੈਂ ਬੱਤੀ ਦੰਦਾਂ ਵਿੱਚੋਂ ਜੋ ਕਹਿ ਦਿਆਂ ਉਹ ਪੂਰਾ ਹੁੰਦਾ ਹੈ। ਉਹਨੇ ਕਿਹਾ ਸੀ ਕਿ ਸਾਰੇ ਲੋਕ ਆ ਕੇ ਬਾਹਰਲਾ ਦੇਸ਼ ਛੱਡ ਕੇ ਇੱਥੇ ਕੰਮ ਕਰਿਆ ਕਰਨਗੇ, ਤੇ ਉਹ ਲੱਗਦਾ ਹੈ ਕਿ ਉਹ ਜ਼ੁਬਾਨ ਸੁਲੱਖਣੀ ਹੋ ਗਈ ਹੈ ਕਿ ਉਹਨਾਂ ਵਿਚਾਰਿਆਂ ਦੀ ਉੱਥੋਂ ਰੋਜੀ ਰੋਟੀ ਮੁੱਕ ਗਈ ਹੈ ਤੇ ਹੁਣ ਉਹਨਾਂ ਨੂੰ ਇੰਡੀਆ। ਹੁਣ ਵੇਖਦੇ ਆ ਇਹ ਕਿੰਨੀਆਂ ਕੁ ਨੌਕਰੀਆਂ ਇਹਨਾਂ ਨੂੰ ਦਿੰਦੇ ਆ, ਤਾਂ ਕਿੰਨੇ ਕੁ ਨੌਜਵਾਨਾਂ ਨੂੰ ਇਹ ਰੋਜ਼ਗਾਰ ਦਿੰਦੇ ਆ, ਔਰ ਪਹਿਲੇ ਵੀ ਰੋਜ਼ਗਾਰ ਕਿਤੇ ਬੰਦ ਨਾ ਹੋ ਜਾਣ, ਇਹਦੇ ਬਾਰੇ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਇਹ ਨੌਜਵਾਨ ਜਿਹੜੇ ਆਏ ਆ, ਇਹਨਾਂ ਦੀ ਸੁਣੋ। ਔਰ ਹੁਣ ਫੇਰ ਗੱਲ ਕਰ ਦਈਏ ਕਿ ਆਹ ਜੋ ਤਾਲਾ ਲੱਗਾ ਸੀ, ਇਹ ਤਾਲੇ ਬਾਰੇ ਜਾਣਕਾਰੀ ਦਿਓ ਕਿ ਬਾਥਰੂਮ ਜਿੱਥੇ ਬਣੇ ਆ ਉਹ ਬਣਾਏ ਕਿਉਂ ਸੀ, ਕਿਉਂ ਖਰਚਾ ਖਰਚਾ ਕੀਤਾ ਕਰੋੜਾਂ ਦਾ, ਔਰ ਕਿਉਂ ਤਾਲੇ ਲੱਗੇ ਹੋਏ ਆ, ਕਿਉਂ ਜਿਹੜਾ ਨਗਰ ਨਿਗਮ ਆ ਸਰਕਾਰੀ ਦਫ਼ਤਰ ਵੱਲ ਧਿਆਨ ਨਹੀਂ ਦੇ ਰਿਹਾ, ਔਰ ਕਿਉਂ ਵੱਡੇ ਅਫਸਰ ਜਿਹੜੇ ਇਹਦੇ ਵੱਲ ਧਿਆਨ ਕਿਉਂ ਨਹੀਂ ਦੇ ਰਹੇ ਕਿ ਲੋਕ ਬਾਥਰੂਮ ਕਰਨ ਕਿੱਥੇ ਜਾਣ, ਕਿਉਂ ਤਾਲੇ ਬੰਦ ਨੇ। ਔਰ ਧੰਨਵਾਦ ਕਰ ਦਈਏ ਉਹਨਾਂ ਪਟਵਾਰੀਆਂ ਦਾ ਜੋ ਅੱਜ ਵੀ ਦਰਵਾਜ਼ੇ ਖੋਲ ਕੇ ਬੈਠੇ ਹੋਏ ਨੇ। ਔਰ ਪਟਵਾਰੀਆਂ ਵਾਸਤੇ ਵੀ ਮੁਸੀਬਤ ਆ, ਲੋਕਾਂ ਵਾਸਤੇ ਮੁਸੀਬਤ ਆ। ਹਰ ਬੰਦਾ ਦਸ ਮਿੰਟ ਬਾਅਦ ਪੁੱਛਦਾ ਕਿ ਭਾਜੀ ਬਾਥਰੂਮ ਕਿੱਥੇ ਆ, ਇਹ ਵਿਚਾਰੇ ਕੀ ਜਵਾਬ ਦੇਣ। ਆ ਤਸਵੀਰਾਂ ਤੁਹਾਨੂੰ ਕਿਵੇਂ ਲੱਗੀਆਂ, ਖਬਰ ਤੁਹਾਨੂੰ ਕਿਵੇਂ ਲੱਗੀ ਆ, ਕਮੈਂਟ ਜ਼ਰੂਰ ਕਰੋ ਔਰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ।